ਇਹ ਖਬਰਾਂ ਖੁਫਾ ਮਾਫ ਹੋਵਾ ਨਹੀਂ ਹੁੰਦੀ ਇਹ ਸਾਬੇ ਸੇ ਕਰਕੇ ਖੁਆ ਕਿਹਾ ਜਾਂਦਾ ਹੈ ਜਿਹੜੀ ਸੱਚਾਈ ਹੈ ਉਹ ਹੈ ਵੀ ਪ੍ਰੋਹਿ ਸਾਹਿਬ ਦਾ ਅਸਤੀਫਾ ਜਿਹੜਾ ਹੈ ਆਇਆ ਹੈ ਉਹਨਾਂ ਨੇ ਆਪਣੇ ਨਿੱਜੀ ਕਾਰਨਾ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤੇ ਉਹ ਮੈਂ ਸਮਝਦਾ ਉਹਨਾਂ ਨੂੰ ਬੜਾ ਸੂਸਮਝ ਕੇ ਕਿਉਂਕਿ ਕੱਲ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜ਼ਾਹਿਰ ਕੀਤੀ ਸੀ ਜ ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ ਮੈਂ ਮੈਂ ਕੋਣੇ ਘੱਪ ਕਰਨ ਉਹਨਾਂ ਨੇ ਅਸਤੀਫਾ ਦੇ ਤਾ ਜੀ ਪਰ ਉਹਨਾਂ ਨੇ ਜਿੰਨਾ ਸਮਾਂ ਇੱਥੇ ਪੰਜਾਬ ਦੇ ਵਿੱਚ ਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸੈਕਿੰਡ ਮੇਰੀ ਪੂਰੀ ਗੱਲ ਸੁਣ ਜੀ ਜੀ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਪੱਖ ਦੇ ਮੁੱਦੇ ਜਿਹੜੇ ਆ ਉਹ ਸਰਕਾਰ ਦੇ ਸਾਹਮਣੇ ਧਿਆਨ ਚ ਲੈ ਕੇ ਆਏ ਆ ਉਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਉਹਨਾਂ ਦਾ ਕਹਿਣਾ ਇੱਕ ਵਿਦਾਂਸਬਾ ਦੇ ਅੰਦਰ ਇੱਕ ਐਮਐਲਏ ਦਾ ਕਹਿਣਾ ਜਾਂ ਇੱਕ ਬਾਹਰ بیٹੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ ਉਸੇ ਬੜਾ ਫਰਕ ਹੈ ਇੱਕ ਐਲਡਰ ਸਟੇਟਸਮੈਨ ਦੇ ਨਾਤੇ ਇੱਕ ਉਸ ਉਹਦੇ ਤੇ ਉਹਦੀ ਗਰਮਾ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਐ ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ ਜਿਹਨੂੰ ਲੈ ਕੇ ਬਾਰ-ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ ਦੌਰੇ ਕੀਤੇ ਦੇਬ ਸਬਤੋਂ ਦਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਢਾਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੌਸਿਕੀ ਆਪਨ ਕਰਕੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ ਚ ਲਿਆਈਆਂ ਪਰ ਕਿਉਂਕਿ ਭਗਵੰਤ ਮਾਨ ਜੀ ਅਜੇ ਤਹ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਐ ਤਿੱਖੀਆਂ ਸੁਣ ਦੀ ਆਦਤ ਉਹਨਾਂ ਨੇ ਪਾਈ ਨਹੀਂ ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ ਪਰ ਮਨੂੰ ਇਸ ਗੱਲ ਦੀ ਮੈਂ ਚੰਗੀ ਮਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੀ ਜਾਂਦੇ ਜਾਂਦੇ ਘਟੋ ਘਟ 26 ਜਨਵਰੀ ਜੈਸੇ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ گورنر ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ گورنر ਸਾਹਿਬ ਦਾ ਮਨ ਬਹਿਲਾਇਆ ਬਲਕਿ ਛੱਲਾਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ ਪਰ ਮਨ ਬਹਿਲਾਨ ਨਾਲ ਨਹੀਂ ਜਿਹੜੀ ਸਮੱਸਿਆਵਾਂ ਪ੍ਰੋਇਸ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀਆਂ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ ਐ ਮਨ ਬੇਹਲਾਣ ਨਾਲ ਨਹੀਂ ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਣਾ ਪਊਗਾ ਪੰਜਾਬ ਦੇ ਜਿਹੜੇ ਮੁੱਦੇ ਜਿੱਤਾਂ ਹੀ ਹੱਲ ਨਹੀਂ ਕਰਦੇ ਉਤੋਂ ਹੀ ਮੈਂ ਸਮਝਦਾ ਵੀ ਲੋਕਾਂ ਦੇ ਜਿਹੜਾ ਵਿਸ਼ਵਾਸ ਤੁਹਾਨੂੰ ਦਿੱਤਾ ਹੈ ਉਹਦੇ ਨਾਲ ਉਹ ਵਿਸ਼ਵਾਸ ਗਾਤ ਕਰ ਰਹੇ ਹੈ। ਖੇਰਾਂ ਦਾ ਬੰਦ ਕੀਤਾ ਜਾ ਰਿਹਾ ਲਗਾਤਾਰ ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਕਿੱਦਾਂ ਰਹਿਣਗੇ ਸਾਚਾ ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਆ ਹੈ ਨਾ ਅੰਦਰ ਇੱਕ ਚਾਹ ਗਵਰਨਰ ਸਾਹਿਬ ਤਾਂ ਨਹੀਂ ਗਏ ਪਰ ਮੈਂ ਸਮਝਦਾ ਹਾਂ ਵੀ ਇੱਕ ਮਾਰਸ਼ਲ ਲਾਜ ਹੈ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਏ ਹੋਏ ਐ ਤੇ ਅੱਜ ਤੋਂ ਨਹੀਂ ਲੱਗਿਆ ਸਾਹਿਬ ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ ਹਲਕਾ ਲੰਬਾ ਚਾਹ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ ਇੱਥੇ ਤੁਹਾਡੇ ਲੁਧਿਆਣਾ ਸ਼ਹਿਰ ਦੇ ਅੰਦਰ ਜਦੋਂ ਜਲੰਧਰ ਬਾਈ ਇਲੈਕਸ਼ਨ ਚੱਲੀ ਜਾਂਦਾ ਸੀਗਾ ਨਵ ਭਾਰਤ ਟਾਈਮਜ਼ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਜੀ ਸੀਗੇ ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ ਉਹ ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ ਅੱਜ ਕੇਜਰੀਵਾਲ ਸਾਹਿਬ ਉਥੇ ਈਡੀ ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ ਤੇ ਤੁਸੀਂ ਭਲਾ ਦੱਸੋ ਵੀ ਤੁਸੀਂ ਆਹਨ ਪਾਨੀ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਪਿਠਾਰ ਕੇ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆਹ ਜੋ ਕੁਝ ਕਰ ਰਹੇ ਹੋ ਤੁਸੀਂ ਅੱਜ ਮੈਂ ਜ ਆਪਣਾ ਰੰਗ ਨਹੀਂ ਦੇਖਦੀ ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਹੈ ਉਹਨਾਂ ਨੂੰ ਆਪਣੇ ਪੀੜੀ ਦੇ ਹੇਠਾ ਛੋਟਾ ਮਾਰ ਕੇ ਦੇਖਣਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਬ ਜੀ ਅਗਰ ਕਾਨੂੰਨ ਉਹਨਾਂ ਨੂੰ ਸਿਕੰਜੇ ਜੇ ਅਗਰ ਸੁਰੇਂਜੀ ਦਾ ਨੰਬਰ ਆ ਗਿਆ ਸਾਬ ਕਿੰਨਾ ਭੱਜ ਲੈਣਗੇ ਜੀ ਉਹਨਾਂ ਨੂੰ ਮੇਰੇ ਖਿਆਲ ਸੱਤ ਨੋਟਿਸ ਗਏ ਸੀਗੇ ਪੰਜ ਤਾਂ ਕੇਜਰੀਵਾਲ ਸਾਹਿਬ ਦੇ ਪੂਰੇ ਹੋ ਗਏ ਅਗਰ ਸੱਚੇ ਹੈ ਤਾਂ ਜਾ ਕੇ ਕਹਿਣ ਸਾਹਿਬ ਜਾ ਕੇ ਆਪਣੀ ਗੱਲ ਦੱਸਣ ਨਹੀਂ ਦੂਜਿਆਂ ਵਾਂਗ ਉਹ ਵੀ ਭੁਗਤਣ ਚੰਡੀਗੜ੍ਹ ਜੰਮਿਆਲਾ ਜੂ ਹੋਇਆ ਉਸ ਨੇ ਕਿ ਆਮਰ ਸਿੰਘ ਸਾਹਿਬ ਕੀ ਆਪ ਤਾਰੀਫ ਕਰ ਰਹੇ تھے ਔਰ ਖੈਰਾ ਸਾਹਿਬ ਖੈਰਾ ਸਾਹਿਬ ਆਪ ਦੀ ਤਾਰੀਫ ਕਰ ਰਹੇ ਹਨ ਦੋਨੋਂ ਆਪਸ ਵਿੱਚ ਮਤਲਬ ਕੀ ਲੱਗ ਰਿਹਾ ਹੈ ਕੁਝ ਫਿਊਚਰ ਵਿੱਚ ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ ਮੈਂ ਆਪਣੇ ਹਰੇਕ ਦੋਸਤ ਦੀ ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ ਮੈਂ ਚੰਗੀ ਗੱਲ ਨੂੰ ਚੰਗਾ ਆਖਦਾ ਮਾੜੀ ਗੱਲ ਨੂੰ ਮਾੜਾ ਆਖਦਾ ਮੈਂ ਤਾਂ ਇੰਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ ਸੀਨੀਅਰ ਲੀਡਰ ਹੈ ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨੇ ਹੱਥ ਦਾ ਨਾ ਮਾਰਿਆ ਨਹੀਂ ਤੇ ਭਾਨੇ ਸਿੱਧੂ ਵਾਸਤੇ ਜਾ ਕੇ ਉੱਥੇ ਉਹ ਕਹਿੰਦੇ ਨਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾਰ ਕੇ ਉਲਟਾ ਟੰਗ ਟੰਗੇ ਟੌਰਚਰ ਕਰ ਰਹੇ ਸਭ ਉਹਨੂੰ ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਆਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਐ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਕਿ ਨਹੀਂ ਟੰਗਿਆ ਉੱਥੇ ਜਾ ਕੇ ਇਹ ਮਗਰਮੱਛੀ ਹੰਸੂ ਬਾ ਰਹੇ ਐ ਇਹ ਲੋਕ ਹੈ ਇਸ ਕਰਕੇ ਮੇਰੇ ਕਹਿਣ ਦਾ ਪਾਵ ਹੈ ਵੀ ਆ ਕਾਂਗਰਸ ਪਾਰਟੀ ਦੇ ਆ ਜਿਹੜੇ ਸੀਨੀਅਰ ਲੀਡਰ ਹੈ ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੀ ਹੈ ਅਜੇ ਵੀ ਸਿਕੀਰੀਆਂ ਪਾ ਰਹੇ ਹੈ ਆਪਣੀ ਜਾਨ ਬਚਾਉਣ ਵਾਸਤੇ ਹੈਨਾ ਤੋਂ ਪੰਜਾਬ ਨੂੰ ਬਚਣ ਦੀ ਉਨੀ ਲੋੜ ਹੈ ਜਿੰਨੀ ਭਗਵੰਤ ਮਾਨ ਜੀ ਦੀਆਂ ਨਗਰਾਮਾਂ ਚਾਕੀਆਂ ਦੀਆਂ ਚਾਕੀਆਂ ਤਾਂ ਕੱਢੀ ਜਾਣੀਆਂ ਸੀ 75 ਦੇ ਉਸਤੇ ਉਹ ਪੰਜਾਬ ਦੇ ਵਿੱਚੋਂ ਚਾਕੀਆਂ ਲਿਜਾ ਰਹੇ ਹੈ ਗਲੀ ਗਲੀ ਸੜਕ ਮੈਂ ਕਹਿੰਨਾ ਚਾਕੀਆਂ ਦੀ ਲੋੜ ਹੀ ਨਹੀਂ ਸਾਬ ਭਗਵੰਤ ਮਾਨ ਜੀ ਨੂੰ ਤੋੜ ਦਿਓ ਮਾਈਕ ਨਾਲ ਦੇ ਦਿਓ ਛੱਲਾ ਗਾ ਗਾ ਕੇ ਸਾਰਾ ਬੱਪ ਚਾਕੀਆਂ ਆਪਣਾ ਵੀ ਨਿਕਲ ਜੂਗਾ ਲੋਕਾਂ ਨਾਲ ਲੜ ਜਾਈ ਦੇਤੇ ਹੋਗਾ ਗੱਡ ਜੋੜ ਪੰਜਾਬ ਸਰ ਇਹਦੇ ਬਾਰੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ